ਆ ਲਗਭਗ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਜਿਹੜਾ ਹੈਗਾ ਜਿੰਨੇ ਵੀ ਲੋਕਾਂ ਦੇ ਪਹਿਲੇ ਮੋਬਾਈਲ ਘੋਮੇ ਸੀ ਉਹਨੂੰ ਟਰੇਸ ਕਰਨ ਲਈ ਜਿਹੜਾ ਹੈਗਾ ਸਪੈਸ਼ਲ ਉਪਾਲਾ ਜਿਹੜਾ ਹੈਗਾ ਸਾਈਬਰ ਸੈੱਲ ਐਸ ਐਚਓ ਟੈਕਨੀਕਲ ਟੀਮ ਵੱਲੋਂ ਜਿਹੜਾ ਹੈਗਾ ਕੀਤਾ ਗਿਆ ਸੀ ਤੇ ਇਹਦੇ 'ਚ ਅੱਜ 101 ਮੋਬਾਈਲ ਫੋਨ ਲਗਭਗ ਇਹਨਾਂ ਦੀ ਅਨੁਮਾਨਿਤ ਨਵਾਂ ਨੰਨਤ ਕਿੰਨਾ ਲੱਖ ਤੋਂ ਵੱਧ ਗਈ ਅਸੀਂ ਸਾਰੇ ਜਿਹੜਾ ਹੈਗੇ ਸਾਰਿਆਂ ਨੂੰ ਡਿਸਟ੍ਰੀਬਿਊਟ ਕਰ ਰਹੇ ਹਾਂ ਇਹਨਾਂ ਦੇ ਅਸੀਂ ਉਹਨਾਂ ਸਾਰੇ ਉਹ ਬੁਲਾਏ ਹੈਗੇ ਐਂਡ ਜਿਹੜਾ ਹੈਗਾ ਉਹ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਇਨ ਪਰਸਨ ਜਿਹੜਾ ਹੈਗਾ ਹੈਂਡਓਵਰ ਕਰਦੇ ਹਾਂ ਸਰ ਕਿਹੜੀ ਕਿਹੜੀ ਲੁਕੇਸ਼ਨ ਤੋਂ ਪੰਜਾਬ ਤੋਂ ਬਾਹਰੋਂ ਵੀ ਟ੍ਰੇਸ ਕੀਤੀ ਗਈ। ਦੇਖੋ ਆ ਜਿਹੜੇ ਜਿਆਦਾਤਰ ਫੋਨ ਜਿਹੜੇ ਹੈਗੇ ਪੰਜਾਬ ਦੇ ਵਿੱਚ ਜਿਹੜੇ ਟ੍ਰੇਸ ਹੋਏ ਸੀਗੇ ਜਿਨ੍ਹਾਂ ਦੇ ਫੋਨ ਗੁੰਮ ਹੋ ਗਏ ਸੀਗੇ ਚੋਰੀ ਹੋ ਗਏ ਸੀਗੇ ਇਸ ਤੋਂ ਇਲਾਵਾ ਜਿਹੜੇ 올 ਰੈਡੀ ਤੇ ਸਨੈਚਿੰਗ ਦੇ ਫੋਨ ਹੈ ਉਹ ਵੀ ਅਸੀਂ ਪਹਿਲਾਂ ਵੀ ਉਹ ਵਾਪਸ ਦੇ ਚੁੱਕੇ ਗਏ। ਪਰ ਜਦ ਤੱਕ ਉਹ ਫੋਨ ਨੇ ਜਿਹੜੇ ਲੋਸਟ ਫੋਨ ਇਨ ਜਨਰਲ ਹੁੰਦੇ। ਤੋਂ ਉਹ ਅਸੀਂ ਜਿਹੜਾ ਹੈਗਾ ਸਪੈਸ਼ਲ ਅਫਰਟ ਸਾਡੀ ਟੀਮ ਨੇ ਕੀਤਾ ਹੈਗਾ। ਐਂਡ ਇਸ ਕਰਕੇ ਅਸੀਂ ਸਾਰੇ ਇਹਨਾਂ ਨੂੰ ਇਸ ਕਰਕੇ ਜਿਹੜਾ ਹੈਗਾ ਦੀਵਾਲੀ ਤੋਂ ਪਹਿਲਾਂ ਜਿਹੜਾ ਅਸੀਂ ਅਸੀਂ ਸੋਚਿਆ ਕਿ ਨਾ ਉਹ ਜਿਹੜਾ ਹੈਗਾ ਵਾਪਸ ਜਿੱਥੇ ਦੇ ਦਿੱਤਾ 101 ਮੋਬਾਈਲ ਸੀ ਤਾਂ ਕਿਸੇ ਗਰੋ ਵੀ ਹੋਏਗਾ ਕੋਈ ਨਾ ਕੋਈ ਜਿੱਦਾਂ ਟ੍ਰੇਸ ਕੀਤਾ ਕੋਈ ਨਾ ਕਿਸੇ ਫਿਰ ਪੜਿਆ ਵੀ ਉਹ ਸਾਰੀ ਸਾਰੀ ਚੀਜ਼ਾਂ ਉਹ ਅਸੀਂ ਉਹਨੂੰ ਦੇਖ ਰਹੇ ਸੀ ਸਾਰੀ ਚੀਜ਼ਾਂ ਅਸੀਂ ਉਹਨੂੰ ਦੇਖ ਰਹੇ ਹੈਗੇ ਕਿ ਕੀ ਕੀ ਹੈਗਾ ਜਿਹਦੇ ਚ ਕਈ ਕੇਸਾਂ ਦੇ ਵਿੱਚ 올ਰੇਡੀ ਅਸੀਂ ਅਰੈਸਟਾ ਵੀ ਪਾਈਆਂ ਉਹ ਕਾਫੀ ਅਸੀਂ ਐਕਸਟੈਂਸ਼ਨ ਜਿਹੜੀ ਐਕਸਰਸਾਈਜ਼ ਹੈ ਉਹ ਅਸੀਂ ਕਰ ਰਹੇ ਹਾਂ ਮਤਲਬ ਕਿ ਸਾਈਬਰ ਕ੍ਰਾਈਮ ਕਰੀ ਸੁਖਤ ਨਹੀਂ ਉਹ আজকাল ਦੇਖੋ ਬੜਾ ਬੜਾ ਈਜ਼ੀ ਹੈ ਟੈਕ ਮੋਬਾਈਲ ਨੂੰ ਡੇਸ਼ ਕਰਨਾ ਮੋਬਾਈਲ ਨੂੰ ਜਿਹਨੂੰ ਕਹਿੰਦੇ ਆਪਾਂ ਅਗਰ ਕੋਈ ਵੀ ਕ੍ਰਾਈਮ ਹੋ ਜਾਂਦਾ ਹੈ ਤਾਂ আজকাল ਟੈਕਨੀਕਲ ਜਿਹੜੇ ਟੂਲਸ ਹੈ ਅਤੇ ਜਿਹੜੀ ਹੈਗੀ ਟੈਕਨੋਲੋਜੀ ਹੈ ਉਹਦੇ ਮਾਧਿਅਮ ਨਾਲ ਹੀ ਅਸੀਂ ਵਿਟਿਗ ਕਰ ਸਕਦੇ ਹਾਂ ਤੇ ਸਾਰਿਆਂ ਨੂੰ ਇੱਕ ਚੇਤਾਵਨੀ ਵੀ ਹੈਗੀ ਕਿ ਜੇਕਰ ਉਹ ਇਹੋ ਜਿਹਾ ਕੋਈ ਕ੍ਰਾਈਮ ਕਰਦੇ ਤਾਂ ਫੜੇ ਜਾਣਗੇ ਅਜਿਛੇ ਕੋਈ ਦੋਗੈ ਨਹੀਂ ਅੱਛਾ ਇਸ ਤੋਂ ਬਿਮਾਰਾ ਮੈਂ ਕੇਦਰ ਨਾਲ ਦੋ ਦੋ ਰਹਿਣਾ ਹੈ ਮੇਰਾ ਫੋਨ ਆਇਆ ਚੌਥੇ ਮਹੀਨੇ ਮੇਰਾ ਨਾਮ ਦੇ ਬਾਇੰਗ ਦਾ ਟਿਚੂ ਮਾਲੋ ਕੇ ਕਿਹੜੀ ਕੰਪਨੀ ਦਾ ਫੋਨ ਲਾਣਾ ਵੀ ਬੋਲ ਹੈ ਇਹ ਦੋ ਵਾਚ ਹੈ ਇਹ ਚੌਥੇ ਮਹੀਨੇ ਪਰ ਤੁਸੀਂ ਕੰਪਲੇਨ ਕੀਤੀ ਪੁਲਿਸ ਨੂੰ ਹਾਂ ਜੀ ਸੈਕੰਡ ਪੰਜਾਬ ਜਦੋਂ ਫੋਨ ਫੋਨ ਆਇਆ ਤਾਂ ਉਹ ਜਿਹੜਾ ਫੋਨ ਲੱਗ ਗਿਆ ਹਾਂ ਇਹ 15 ਦਿਨ ਪਹਿਲਾਂ ਹੈ ਕਿੰਨੇ ਕੀ ਮਦਦ ਹੋਣੇ 12000 ਰੁਪਏ ਆ ਉਮੀਦ ਹੈ ਕਿ ਜਦ ਕੋ ਆਏਗਾ ਖਤਮ ਹੋ ਜਾਊਗਾ ਬਹੁਤ ਲੱਗ ਗਿਆ ਖੁਸ਼ ਹੋਣ ਦਾ ਠੀਕ ਹੋਊਗਾ ਐਸਐਸਪੀ ਸਾਹਿਬ ਹੋਰ ਬੰਦੇ ਆ ਨਿੱਕੀ ਤਰ੍ਹਾਂ ਫਰਾਈਡਵਾ ਜੀ ਮਿਲਦੀ ਹੈ ਨਹੀਂ ਚਲੋ ਮਿਲ ਗਿਆ ਸੋ ਦੇ ਕਰੀਬ ਫੋਨ ਉੱਤੇ ਗਿਆ ਅੱਜ ਫਾਨੀ ਬੜੀ ਵੱਡੀ ਗੱਲ ਹਾਂਜੀ ਇੱਕ ਇੱਕ ਫੋਨ ਦਿੱਤਾ ਮੇਰਾ ਨਾਮ ਪ੍ਰਦੀਪ ਕੁਮਾਰ ਆ ਪਿੰਡ ਮੇਰਾ ਪੰਜਾਬ ਦਾ ਕਿਹਦੇ ਫੋਨ ਹੋ ਗਏ ਫੋਨ ਮੇਰੇ ਕੁਛ ਦਿਨ 3-4 ਮਹੀਨੇ ਹੋ ਕਿਤੇ ਕੋ ਬੱਚਾ ਫੋਨ ਫੋਨ ਬਸ ਖੈਰ ਪੁੱਛੀ ਬੱਚਾ ਇਧਰੇ ਹਰਾਂ ਦੇ ਰੋੜੀ ਇਹ ਮਨੋਕੋਮੀਕ ਕਿਹੜੀ ਕੰਪਨੀ ਦਾ ਹੋਣਾ ਹੈ ਮੇਰਾ ਉਪਰ ਦਾ ਫੋਨ ਆਇਆ ਸੀ ਫੋਨ ਆਇਆ ਇਹ ਕੋਈ ਹੈ ਕਿ ਮੁਲਾਜ਼ਮ ਹੈ ਇਹਦਾ ਕੀ ਕਹਿੰਦੇ ਕੋਈ ਗੰਦੇ ਸੀ ਤੁਹਾਡਾ ਫੋਨ ਮੇਰੇ ਲੱਗਿਆ ਤੇ ਆ ਕੇ ਉਹਦਾ ਪੈਸੇ ਕੀ ਰੱਖਦਾ ਕੋਈ ਮਿਲ ਗਿਆ ਫੋਨ ਦਾ ਸੰਜੀਤ ਕਿੰਨੀ ਕੀਮਤ ਹੈ ਇਹ ਸੁਨਾ 10000 ਰੁਪਏ ਠੀਕ ਹੁਣ ਕੋਸ਼ਿਸ਼ ਹੋ ਕੋਈ ਨਹੀਂ ਹਾਂਜੀ